ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਮਲਕੀਤ ਸਿੰਘ ਜੀ, ਪਿੰਡ ਭੂਰੇ ਜੀ। ਤੇ ਮੈਂ 4 ਏਕੜ ਮੱਕੀ ਲਾਈ ਆ ਜੀ, ਤੇ ਇੱਧਰ ਆਪਣੀ 1247 ਲਾਈ ਆ ਜੀ। ਇੱਧਰ ਦੇਖੋ, ਉਹ ਲਾਈ ਆ ਜੀ, ਜਿਹੜਾ ਬੀ ਆਪਣਾ ਕਿਸਾਨਾਂ ਨੂੰ ਮਿਲਦਾ ਨਹੀਂ ਸੀ, ਬਹੁਤ ਸ਼ਾਰਟਿੰਗ ਸੀ ਉਦੋਂ, ਤੇ ਮਹਿੰਗਾ ਵੀ ਹੈਗਾ ਜੀ ਇਹਦੇ ਨਾਲ ਇਹ ਵੀ ਜੀ। ਤੇ ਬਾਕੀ ਤੁਹਾਡੇ ਸਾਹਮਣੇ ਛੱਲੀਆਂ ਦੇਖੋ। ਇਹ ਮੱਕੀ ਦੀ ਖੂਬੀ ਇਹ ਆ ਜੀ, ਪਹਿਲਾਂ ਤੁਸੀਂ ਛੱਲੀ ਦੇਖੋ ਜੀ, ਤੇ ਦੋ ਗਿੱਠਾਂ ਜੀ ਪੂਰਾ ਹੋਆ ਜੀ। ਫਿਰ ਬਾਕੀ ਇਹਦੇ ਵਿੱਚ ਆ ਦੇਖੋ ਜੀ, ਦਾਣਾ ਬਹੁਤ ਠੋਸ ਆ ਜੀ, ਬਹੁਤ ਦਾਣਾ ਠੋਸ ਆ ਜੀ। ਤੇ ਬਾਕੀ ਟਾਈਮ ਬੀਜੀ ਇਕੱਠਾ ਜੀ। ਬਾਕੀ ਕੱਦ ਦੇਖੋ ਜੀ, ਆਹ ਮੱਕੀ ਨਾਲੋਂ ਇਹਦਾ 2 ਫੁੱਟ ਕੱਦ ਉੱਚਾ ਜੀ ਘੱਟੋ ਘੱਟ, ਤੁਹਾਡੇ ਸਾਹਮਣੇ ਜੀ। ਦੇਖੋ ਜੀ, ਇਹਦਾ ਕੱਦ ਵੀ ਦੇਖੋ ਜੀ ਕਿੰਨਾ ਸੋਹਣਾ ਜੀ। ਬਾਕੀ ਹਰੀ ਭਰੀ ਆ ਜੀ, ਦੇਖੋ ਪੱਤਾ ਬਹੁਤ ਚੌੜਾਈ ਤੇ ਆ ਜੀ। ਛੱਲੀ ਵੀ ਦੇਖੋ ਜੀ, ਕੱਦ ਦਾ ਵੀ ਬਹੁਤ ਫਰਕ ਵਧੀਆ ਜੀ। ਦੇਖੋ ਕੱਦ ਵੀ ਇਹਦੇ ਨਾਲ ਪੂਰਾ 1.5 ਫੁੱਟ ਦੇ ਲਗਭਗ ਮੇਰੇ ਹਿਸਾਬ ਤੇ ਇਹ ਹੈਗਾ ਜੀ ਉੱਚਾ। ਬਹੁਤ ਕੁਆਲਿਟੀ ਸਾਨੂੰ ਚੰਗੀ ਲੱਗੀ ਜੀ। ਪਰ ਵੀ ਆਪਣੇ ਬੀਜੀ ਦੀ ਪਰ ਥੋੜਾ ਬਣਦੀ ਜੀ, ਐਤਕੀ ਆਪਣੇ 3 ਕਿੱਲੇ ਨੂੰ ਕਰਤਾ ਜੀ ਇਹ। ਮੈਂ ਦੇਖੋ ਕਿਸਾਨ ਵੀਰਾਂ ਨੂੰ ਇੱਕ ਬੇਨਤੀ ਕਰਦਾ ਜੀ ਵੀ ਆਪਣਾ ਬੀ ਮਹਿੰਗੇ ਦੇ ਮਗਰ ਨਾ ਲੱਗੋ ਤੁਸੀਂ, ਕੁਆਲਿਟੀ ਦੇਖੋ, ਬਾਕੀ ਇਹਦਾ ਝਾੜ ਦੇਖੋ ਤੇ ਕੱਦ ਵੀ ਦੇਖੋ ਜੀ, ਹਰਾ ਹਰਾ ਭਰਾ ਪੱਤਾ ਤੇ ਝਾੜ ਵੀ ਦੇਖੋ ਜੀ, ਝਾੜ ਵੀ ਬਹੁਤ ਵਧੀਆ ਪੈਂਦਾ ਜੀ ਇਹਦਾ। ਦੇਖੋ ਇਹ ਮੱਕੀ ਦੇ ਵਿੱਚੋਂ ਸਾਨੂੰ ਜੀ ਅਨਾਜ ਵੀ ਵੱਧ ਮਿਲ ਰਿਹਾ ਜੀ ਤੇ ਅਚਾਰ ਦਾ ਵੇਟ ਵੀ ਸਾਡਾ, ਅਚਾਰ ਵੀ ਵੱਧ ਬਣੂ ਇਹਦਾ ਜੀ ਵੇਟ। ਦੇਖੋ ਬਹੁਤ ਵਧੀਆ, ਸਾਡੇ ਵੀ ਇਹ ਬਹੁਤ ਪਸੰਦ ਆ ਗਿਆ ਜੀ, ਬਹੁਤ ਕੁਆਲਿਟੀ, ਅਸੀਂ ਇਹੀ ਲਾਇਆ ਕਰਾਂਗੇ। ਘੱਟੋ ਘੱਟ ਜੀ ਸਾਨੂੰ ਹਰਾ ਚਾਰਾ ਜਿਹੜਾ ਇਹ ਮੱਕੀ ਨਾਲ ਜੀ ਸਾਨੂੰ 30-40 ਕੁਇੰਟਲ ਮੇਰੇ ਹਿਸਾਬ ਤੇ ਵੀ ਇਹ ਵਧਾਊ ਜੀ ਝਾੜ ਹਰੇ ਚਾਰੇ। ਵੀਰਾਂ ਨੂੰ ਇਹੀ ਬੇਨਤੀ ਹੈ ਜੀ ਵੀ ਇਹ 1247 2 ਕਿੱਲੇ, 3 ਕਿੱਲੇ, ਜਿੰਨਾ ਵੀ ਆਪਣਾ ਵਾਹਣ ਦੇ ਹਿਸਾਬ ਨਾਲ, ਜਿੰਨਾ ਆਪਣੇ ਪਸ਼ੂਆਂ ਦੇ ਹਿਸਾਬ ਨਾਲ ਜੀ, ਉਹ ਜ਼ਰੂਰ ਲਾਓ ਜੀ। ਬਹੁਤ ਵਧੀਆ ਮੱਕੀ ਦਾ ਝਾੜ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।